ਲੋ ਵੀ ਭਰਾਵੋ, ਅੱਜ ਫੇਰ ਪਹੁੰਚ ਗਏ ਆਪਾਂ ਬਾਈ ਹੈਰੀ ਕੋਲੇ ਦਿੱਤੂਪੁਰ ਜੱਟਾਂ ਦਾ। ਬਾਈ ਉਹ ਅੱਡਾ ਦਿਖਾ ਦੇ, ਉਹ ਬਿਲਕੁਲ ਅੱਡੇ ਦੇ ਬਿਲਕੁਲ ਉੱਪਰ ਬਾਈ ਹੁਣਾਂ ਦਾ ਸ਼ੋਰੂਮ ਆ ਭਲਵਾਨ ਟਰੈਕਟਰ। ਤੇ ਹੈਰੀ, ਕਿੰਨੇ ਕੁ ਟਰੈਕਟਰ ਨੇ ਅੱਜ?
ਅੱਜ ਹੈਗਾ ਬਾਈ 20 22 ਟਰੈਕਟਰ ਦਿਖਾ ਦਾਂਗੇ।
20 22 ਟਰੈਕਟਰ, ਟਰਾਲੀਆਂ ਵੀ ਹੈਗੇ ਨੇ।
ਟਰਾਲੀਆਂ ਵੀ ਹੈਗੀਆਂ, ਟਰੈਕਟਰ ਵੀ ਹੈਗੇ। ਹਾਂਜੀ
ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਵੀਡੀਓ ਨੂੰ ਇਹ ਪੂਰੀ ਦੇਖਿਆ ਕਰੋ ਪਹਿਲਾਂ, ਵੀ ਪਹਿਲਾਂ ਹੀ ਨਾ ਫੋਨ ਲਾਉਣ ਲੱਗ ਜਾਇਆ ਕਰੋ, ਹੈ ਨਾ?
ਹਾਂਜੀ
ਹਾਂ, ਕੋਈ ਬੰਦੇ ਮਾੜੀ ਜੀ ਦੇਖਦੇ ਆ ਕਲਿੱਪ, ਪਹਿਲਾਂ ਹੀ ਫੋਨ ਲਾ ਲੈਂਦੇ ਵੀ ਸਵਰਾਜ 855 ਪੂਰਾ ਸੁਣ ਲਿਆ ਕਰੋ, ਕਿੰਨਾ ਮਾਡਲ ਹੈ, ਕੀ ਰੇਟ ਆ, ਕਿੰਨਾ ਮਾਡਲ ਆ ਬਾਈ ਇਹ?
ਹਾਂ ਬਾਈ, ਹਾਂ ਸਾਰਾ ਕੁਝ ਦੱਸਾਂਗੇ। ਇਹ ਬਾਈ 19 ਮਾਡਲ ਆ, 20 ਦੀ ਕਾਪੀ ਆ।
19 ਮਾਡਲ ਆ, 4x4 ਆ।
ਹਾਂ, 4x4 ਆ, ਸਾਰਾ ਸਾਰਾ ਓਰੀਜਨਲ ਆ।
ਚੱਲਿਆ ਕਿੰਨਾ ਕੁ?
ਇਹ 1300 ਘੰਟੇ ਚੱਲਿਆ ਹੋਇਆ, ਨਾਲ ਦੀ ਨੇ ਟਾਇਰ ਟੂਰ।
1300 ਘੰਟਾ ਚੱਲਿਆ ਹੋਇਆ, ਸਾਰਾ ਓਰੀਜਨਲ ਆ, ਵੇਟ ਵਗੈਰਾ ਚੰਗੇ ਲੱਗੇ ਹੋਏ ਨੇ।
ਹਾਂ, ਇਹ ਸ਼ੋਅ ਨੂੰ ਲਾਏ ਹੋਇਆ ਵੇਟ ਤਾਂ ਆਪਾਂ, ਉਹ ਨਾਲ ਦੀ ਆ, ਟਾਇਰ ਟੂਰ ਨਾਲ ਦੀ ਆ, ਮੂਰਲੇ ਨਵੇਂ ਪਵਾਏ ਹੋਇਆ BKT ਦੇ।
ਹਾਂ, ਸੋ ਨੂੰ ਪਲਾਸਕਟ ਵਾਲੇ ਟਾਇਰ ਟੂਰ ਨਾਲ ਦੇ ਨੇ, ਮੂਰਲੇ ਨਵੇਂ ਪਵਾਏ ਹੋਏ ਨੇ। ਰੇਟ ਕੀ ਆ ਬਾਈ?
ਹਾਂਜੀ, ਕਨੋਪੀ ਛਤਰੀ ਲੱਗੀ ਹੋਈ ਆ।
ਕਨੋਪੀ ਲੱਗੀ ਹੋਈ ਆ।
ਹਾਂ, ਰੇਟ ਆ ਤਾਂ ਇਹਦਾ ਕਹਿੰਦੇ 6,70,000, ਬਾਕੀ ਕਰ ਲਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਸਾਰੇ ਚ ਕਰ ਦਾਂਗੇ।
ਰੇਟ ਕੀ? 6,70,000। ਮਾਨਦਾਨ ਹਰੇਕ ਟਰੈਕਟਰ 'ਚ ਹੀ ਹੋ ਜਾਊਗਾ। ਤੇ ਜਿਹੜਾ ਇੱਧਰ ਖੜਾ ਸੋਨਾਲੀਕਾ DI ਬਾਈ,
ਇਹ ਬਈ 7 ਮਾਡਲ ਆ ਜੀ।
2007 ਮਾਡਲ ਆ,
ਹਾਂ, ਟਾਇਰ ਇਹਦੇ ਵੀ ਨਵੇਂ ਆ, ਓਰੀਜਨਲ ਹੀ ਆ ਸਾਰਾ।
ਟਾਇਰ ਨਵੇਂ ਨੇ ਸਾਰੇ, ਇਹ ਵੀ ਓਰੀਜਨਲ ਆ ਸਾਰਾ।
ਹਾਂ, ਕੰਮ ਕੁਮ ਪੂਰਾ ਹੋਇਆ ਹੋਇਆ।
ਨੰਬਰ ਕਿੱਥੋਂ ਦਾ ਹੈਰੀ ਇਹਦਾ?
ਨੰਬਰ ਇਹਦਾ ਬਈ ਹਰਿਆਣੇ ਦਾ, ਇਹ ਉਹਦਾ ਪੰਜਾਬ ਆ, ਪਹਿਲੇ ਨਾਮ ਆ ਉਹ।
ਅੱਛਾ, ਇਹਦਾ ਨੰਬਰ ਹਰਿਆਣੇ ਦਾ, ਸਵਰਾਜ ਦਾ ਉਹਦਾ ਪੰਜਾਬ ਆ। ਇਹਦਾ ਰੇਟ ਕੀ ਆ?
ਹਾਂ, ਇਹਦਾ ਆਪਾਂ ਕਹਿੰਦੇ ਆ 2,80,000। ਹਾਂ, ਮੌਕੇ ਤੇ ਕਰ ਦਾਂਗੇ।
2,80,000 ਰੁਪਈਆ। DI 60 ਹੈ, ਬਾਹਰ ਲਾਈਟਾਂ ਵਾਲਾ।
ਹਾਂਜੀ ਵੀਰੇ,
ਤੇ ਇੱਧਰ ਕੈਮਰਾ ਮਾਰਦੇ ਬਈ, ਹੋ ਧੁਰ ਤੱਕ ਸਾਰੇ ਜੌਂਡੀਅਰ ਖੜੇ ਨੇ। ਆਪਾਂ ਗੱਲ ਕਰਦੇ ਆ ਪਹਿਲਾਂ ਬਈ ਇੱਥੋਂ ਏਸੀ ਕੈਬਨ ਵਾਲੇ ਤੋਂ।
ਹਾਂਜੀ
5405 ਕਿੰਨਾ ਮਾਡਲ ਆ?
ਹਾਂਜੀ, ਇਹ 21 ਮਾਡਲ ਆ ਵੀਰੇ, ਟਰੈਕਟਰ ਇਹ ਵੀ ਓਰੀਜਨਲ ਆ, 1100 ਘੰਟੇ ਚੱਲਿਆ ਹੋਇਆ।
21 ਮਾਡਲ ਆ ਬਈ। ਆ ਜਿਹੜੇ ਵੇਟ ਲੱਗੇ ਹੋਏ ਕੰਪਨੀ ਵਾਲੇ ਓਰੀਜਨਲ ਨੇ, ਓਰੀਜਨਲ ਆ, ਮੱਡ ਗਾਰਡ ਵਗੈਰਾ ਸਾਰਾ ਕੁਝ ਕੰਪਨੀ ਵਾਲਾ
ਹਾਂ, ਓਰੀਜਨਲ। ਹਾਂਜੀ, 3 ਕੁਆਂਟਲ weight ਹੋਣਾ, ਮੱਡ ਗਾਰਡ ਲੱਗੇ ਹੋਇਆ, ਟਾਇਰ ਟੂਰ ਨਾਲ ਦੀ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਆ।
ਬਈ। ਵਿੱਚੋਂ ਚੈੱਕ ਕਰੇ, ਇਹ ਤਾਂ ਕਹਿੰਦੇ ਚਾਹੇ ਗੱਡੀ 'ਚ ਬਹਿ ਜਾਈਏ ਚਾਹੇ ਇਹ 'ਚ ਬਹਿ ਜਾਈਏ, ਗੱਲ ਇੱਕ ਹੈ, ਠੀਕ ਹੈ?
ਹਾਂ, ਇੱਕ ਹੀ ਗੱਲ ਆ।
ਮਤਲਬ ਧੂੜ ਮਿੱਟੀ ਤੋਂ ਦੂਰ ਹੈ ਜਿਹੜਾ ਅੰਦਰ ਬਹਿ ਗਿਆ।
ਹਾਂਜੀ ਹਾਂ ਵੀਰੇ, ਹਾਂਜੀ।
ਇਹ ਹੁਣ ਮਾਡਲ ਕਿੰਨਾ ਦੱਸਿਆ ਸੀ?
ਇਹ ਬਾਈ 21, 2021 ਮਾਡਲ ਆ।
21 2000।
ਹਾਂਜੀ ਹਾਂਜੀ, ਚੱਲਿਆ 1100 ਘੰਟੇ, ਨਾਲ ਦੀ ਆ ਟਾਇਰ ਟੂਰ।
ਚੱਲਿਆ ਕਿੰਨਾ ਕੁ ਹੋਊਗਾ? ਟਾਇਰ ਟੂਰ ਸਾਰਾ ਕੁਝ ਨਾਲ ਦੇ ਨੇ, ਕਿਉਂਕਿ ਸੀਲ ਵਗੈਰਾ ਹਜੇ ਤੱਕ ਰੇਸ ਵਾਲੀ ਉਵੇਂ ਹੀ ਹੈ।
ਹਾਂ, ਉਵੇਂ ਹੀ ਪਈ ਆ।
ਰੇਟ ਕੀ ਹੈ ਫਿਰ ਇਹਦਾ?
ਇਹਦਾ 1240 ਕਹਿੰਦੇ ਆਪਾਂ।
12,40,000 ਰੁਪਏ।
ਹਾਂ, ਡਿਸਕਾਊਂਟ ਕਰ ਵੱਡਾ ਡਿਸਕਾਊਂਟ ਕਰ ਦਾਂਗੇ।
ਚੱਲ ਡਿਸਕਾਊਂਟ ਇਹ ਚੋਂ ਵੱਡਾ ਟਰੈਕਟਰ, ਡਿਸਕਾਊਂਟ ਵੀ ਵੱਡਾ ਕਰਦੀ। ਤੇ ਜਿਹੜਾ ਇੱਧਰ ਖੜਾ ਹੈਗਾ ਜੌਂਡੀਅਰ 5310, ਇਹ ਕਿੰਨਾ ਮਾਡਲ ਆ?
ਇਹ ਬਾਈ ਆਪਣਾ 5310। ਹਾਂਜੀ, ਇਹ 18 ਮਾਡਲ ਆ ਜੀ।
18 ਮਾਡਲ ਆ, ਟਾਇਰਾਂ ਦੀ ਕੰਡੀਸ਼ਨ ਨਵਿਆਂ ਵਾਂਗੂ ਨੇ।
ਹਾਂ, ਟਾਇਰ ਹਾਂ 100 ਪੈਸੇ ਪਏ ਆ, ਨਵੇਂ ਹੀ ਆ ਚਾਰੇ ਟਾਇਰ, ਸਾਰਾ ਓਰੀਜਨਲ ਆ ਵੀਰੇ, ਪੂਰੀ ਤਸੱਲੀ ਆ।
ਹਾਂ, ਸੀ ਸਾਰਾ ਟਰੈਕਟਰ ਸੀਲਡ ਆ, ਰੇਸ ਸਾਰੀ ਸੀਲ ਵੀ ਚੈੱਕ ਕਰਾ ਦਿਓ ਬਈ।
ਸਾਡਾ ਲੋਕਲ ਹੀ ਨੰਬਰ ਆ ਪਟਿਆਲੇ ਦਾ।
ਅੱਛਾ, ਪਟਿਆਲੇ ਦਾ ਨੰਬਰ ਆ।
ਹਾਂਜੀ, ਵੇਟ ਮੂਰੇ ਵੀ ਲੱਗੇ ਹੋਏ ਆ, ਕਨੋਪੀ ਛਤਰੀ ਲੱਗੀ ਹੋਈ ਆ,
ਹਾਂ, ਕਨੋਪੀ ਲੱਗੀ ਆ ਬਈ। ਆਹ ਸਟicker ਚੈੱਕ ਕਰਾਈ, ਇੱਥੋਂ ਸਟicker ਚੈੱਕ ਕਰਾ ਦੇ, ਪੂਰੀ ਤਸੱਲੀ ਆ।
ਪੂਰੀ ਤਸੱਲੀ ਆ ਬਾਈ ਆਪਣੀ। ਹਾਂ ਪੂਰੀ।
ਰੇਟ ਕੀ ਹੈ ਇਹਦਾ ਹੁਣ?
ਇਹਦਾ ਆਪਾਂ ਕਹਿੰਦੇ 6,90,000।
6,90,000 ਰੁਪਇਆ। ਤੇ ਜਿਹੜਾ ਪਿਆ ਪਿਆ ਹੀ ਖੜਾ ਗਿਆ, ਇਹ ਕਿੰਨਾ?
ਹਾਂਜੀ, ਬਾਕੀ ਕਰ ਦਾਂਗੇ, ਕੋਈ ਗੱਲ ਨਹੀਂ। ਇਹ 14 ਮਾਡਲ ਆ ਬਾਈ।
14 ਮਾਡਲ ਆ, ਸੰਗਰੂਰ ਦਾ ਨੰਬਰ ਹੈ, ਮੇਰੇ ਜ਼ਿਲ੍ਹੇ ਦਾ ਨੰਬਰ ਹੈ, ਠੀਕ ਆ।
ਹਾਂ, ਟਰੈਕਟਰ ਇਹ ਵੀ ਚੰਗਾ ਪੂਰਾ। ਠੀਕ ਹੈ।
ਪਿਆ ਪਿਆ ਹੀ ਆ, ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋ ਸਕਦੀ ਹੈ?
ਹਾਂਜੀ ਵੀਰੇ, 3 ਸਪੀਡ ਆ,
70 ਕੁ ਪੈਸੇ?
ਇਹਦੇ ਆਪਾਂ 60 ਕੁ ਪੈਸੇ ਕਹਿ ਲਓ।
ਚਲੋ 60-70 ਪੈਸੇ ਟਾਇਰ ਹੈਗੇ ਨੇ, ਕੰਡੀਸ਼ਨ ਪੱਖੋਂ ਸਾਰਾ ਰੀਜਨ।
ਹਾਂ ਵੀਰੇ, ਹਾਂਜੀ ਹਾਂ, ਸਾਰਾ ਓਰੀਜਨਲ ਆ, ਮੂਹਰੇ ਵੇਟ ਬੂਟ ਲੱਗਿਆ ਹੋਇਆ।
ਹਾਂ, ਇਹਦਾ ਰੇਟ ਕੀ ਆ ਫਿਰ?
ਹਾਂ, ਇਹਦਾ 5 ਲੱਖ ਕਹਿੰਦੇ ਆ ਬਾਈ।
ਪੂਰਾ 5 ਲੱਖ।
ਹਾਂ,
ਤੇ ਜਿਹੜਾ ਇੱਧਰ ਖੜਾ ਹੈਗਾ 5210,
ਇਹ 21 ਮਾਡਲ ਆ, 21 ਮਾਡਲ ਆ, ਟਾਇਰ ਨਾਲ ਦੇ ਆ, 900 ਘੰਟਾ ਹੀ ਚੱਲਿਆ ਹੋਇਆ।
21 ਮਾਡਲ ਆ ਟਰੈਕਟਰ, ਇਹ ਵੀ ਸਾਰਾ ਸੀਲਡ ਹੈ, ਸਿਰਫ 900 ਘੰਟਾ ਚੱਲਿਆ ਹੋਇਆ, ਸਾਰਾ ਸੀਲਡ ਟਰੈਕਟਰ ਆ।
ਹਾਂ, ਸਾਰਾ ਸੀਲਡ ਟਰੈਕਟਰ ਆ। ਹਾਂਜੀ ਹਾਂ, 90 ਪੈਸੇ ਹੀ ਪਏ ਹੋਣੇ ਟਾਇਰ, ਵੇਟ ਇਹਦੇ ਵੀ ਲੱਗਿਆ ਹੋਇਆ, ਕਨੋਪੀ ਛਤਰੀ ਲੱਗੀ ਹੋਈ ਆ।
ਤੇ ਪਟਿਆਲੇ ਦਾ ਨੰਬਰ ਆ। ਹਾਂ, ਪਟਿਆਲੇ ਦਾ ਨੰਬਰ ਆ। ਰੇਟ ਕੀ ਹੈ ਇਹਦਾ?
ਇਹਦਾ ਵੀ ਪਟਿਆਲੇ ਦਾ ਨੰਬਰ ਆ ਵੀਰੇ। ਹਾਂਜੀ, ਇਹਦਾ ਆਪਾਂ ਕਹਿੰਦੇ 7 ਲੱਖ, ਬਾਕੀ ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ।
ਇਹਦਾ ਰੇਟ ਕੀ ਹੈ? ਪੂਰਾ 7 ਲੱਖ, ਮੌਕੇ ਤੇ ਮਾਨਤਾਨ ਹੋ ਜੂ। ਤੇ ਇੱਕ ਪਿਆ ਪਿਆ ਡੀ ਖੜਾ ਇੱਧਰ ਹੈ, 15 ਮਾਡਲ ਆ, ਟਰੈਕਟਰ ਸਾਰਾ ਸੀਲਡ ਹੈ, ਕਨੋਪੀ ਲੱਗੀ ਹੋਈ ਆ, ਮਗਰਾ ਨਾਲ ਦੇ ਟਾਇਰ ਆ, ਮਗਰਾਟਾਂ ਤੇ ਟੇਪ ਹੋਈ ਹੋਈ ਆ।
ਹਾਂਜੀ, ਇਹ ਵੀਰੇ 15 ਮਾਡਲ ਆ ਜੀ। ਟਰੈਕਟਰ ਇਹ ਵੀ ਓਰੀਜਨਲ ਆ ਸਾਰਾ, ਕਨੋਪੀ ਲੱਗੀ ਹੋਈ ਆ, ਨਾਲ ਦੇ ਹੀ ਟਾਇਰ ਨੇ। ਹਾਂ
ਬਈ ਪੈਰਦਾਨਾਂ ਦਾ ਚੈੱਕ ਕਰਾਇਓ, ਪੈਰਦਾਨਾਂ ਦਾ ਚੈੱਕ ਕਰਾ ਦਿਓ, ਹੀਟ ਗਾਰਡ ਵਗੈਰਾ ਹਾਂ ਹਿੱਸਾ ਚੈੱਕ, ਵੇਟ ਲੱਗੇ ਹੋਏ ਨੇ।
ਹਾਂ, ਉਹ ਵੀ ਪੱਟੀ ਹਿੱਸਾ ਹੁੱਸਾ ਦਿਖਾ ਦੇ, ਹਿੱਸਾ ਵੀ ਐਨ ਸਾਫ ਆ, ਵੇਟ ਲੱਗੇ ਹੋਇਆ ਮੂਹਰੇ ਇਹਦੇ ਵੀ। ਹਾਂ
15 ਮਾਡਲ, ਰੇਟ ਕੀ ਹੈ ਹੈਰੀ ਇਹਦਾ?
ਹਾਂਜੀ ਬਾਈ, ਇਹ ਤਾਂ 4.5 ਲੱਖ।
4.5 ਲੱਖ। ਤੇ ਪਹਿਲਾਂ ਹੁਣ ਇੱਧਰ ਖੜੇ ਨੇ ਆਪਣੇ ਸਾਰੇ ਜਾਇਜ਼ ਰੇਟ ਵਾਲੇ ਨੇ, ਤਿੰਨੇ ਹੀ ਮਹਿੰਦਰਾ ਨੇ, ਤਿੰਨੇ ਹੀ 475 ਨੇ।
ਹਾਂ, ਬਾਕੀ ਕਰ ਦਾਂਗੇ ਮੌਕੇ ਤੇ। ਇਹ ਵੀ ਜਾਇਜ਼ ਰੇਟ ਵਾਲੀ ਨੇ। ਹਾਂ ਹਾਂ ਹਾਂ,
ਪਹਿਲਾਂ ਤਾਂ ਉਹਦੀ ਗੱਲ ਕਰਦੇ ਹਾਂ। ਇਹ ਮਾਡਲ ਕਿੰਨਾ ਹੈਗਾ?
ਇਹ ਮਾਡਲ 90 ਆ ਬਾਈ।
90 ਆ।
ਹਾਂ, ਸਾਰਾ ਓਰੀਜਨਲ ਆ ਇਹ ਸੀ।
ਇਹ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ। ਇਹ ਇਸੇ ਕਲਰ 'ਚ ਹੀ ਆ, ਇਹ
ਹਾਂ, ਓਰੀਜਨਲ ਹੀ ਆ। ਇਹ ਦੂਆ ਹੀਟਰ ਵਾਲਾ ਸੀ, DI ਕਰਾਇਆ ਹੋਇਆ, 84 ਮਾਡਲ ਆ ਸੱਚ ਬਾਈ ਇਹ।
ਓਰੀਜਨਲ 'ਚ ਹੀ। ਇਹ 84 ਮਾਡਲ ਹੈ, 1984 ਮਾਡਲ, DI ਹੋਇਆ ਹੋਇਆ, ਟਾਇਰ ਟੂਰ ਵਧੀਆ ਨੇ।
ਉਹ ਦੂਸਰਾ, ਹਾਂ ਇਹ 84 ਮਾਡਲ ਆ, DI ਕਰਾਇਆ ਹੋਇਆ। ਟਾਇਰ ਟੂਰ ਵਧੀਆ ਨੇ, ਪੋਲੋ ਦੇ ਟਾਇਰ ਨੇ।
ਰੇਟ ਕੀ ਹੈ ਇਹਦਾ?
ਇਹਦਾ 1,10,000, ਲੱਖ ਦਾ ਦੇ ਦਾਂਗੇ ਕੋਈ ਨੀ।
ਫਿਰ ਤਾਂ ਲੱਖ ਹੀ ਕਹਦੇ, 10 ਤਾਂ ਮੈਂ ਚੱਕ ਦੇਣਾ। ਲੋ ਵੀ ਸੱਜਣੋ, ਪੂਰੇ ਲੱਖ ਦਾ ਇਹ ਬਣ ਜੂ।
ਹਾਂਜੀ, ਆ ਬਾਈ 96 ਮਾਡਲ ਆ।
ਇੱਧਰ ਲਾ ਕੇ ਕਿੰਨਾ ਮਾਡਲ ਆ? 96 ਮਾਡਲ ਹੈ।
ਟਾਇਰ ਟੂਰ ਇਹਦੇ ਵੀ ਚੰਗੇ ਆ, ਪਿਛਲੇ ਗੁੱਡੀਅਰ ਦੇ ਆ, ਮੂਹਰਲੇ MRF ਦੇ ਆ।
ਹਾਂ, ਮੂਰ ਦੇ MRF, ਛਤਰੀ ਵੀ ਚੰਗੀ ਲੱਗੀ ਹੋਈ ਆ।
ਹਾਂ ਹਾਂ, ਸਾਰਾ ਓਰੀਜਨਲ ਆ ਟਰੈਕਟਰ ਵੀ
ਕਿੰਨੀ ਸਾਰਾ ਓਰੀਜਨਲ ਆ ਟਰੈਕਟਰ, ਜਿੱਥੋਂ ਮਤਲਬ ਪਾਪੜੀ ਲਹੀ ਹੋਈ ਆ ਤਾਂ ਲਹੀ ਹੋਈ ਆ।
ਲਹੀ ਹੋਈ ਆ। ਹਾਂ, ਕੁਛ ਨਹੀਂ ਕਰਾਇਆ ਹੋਇਆ ਆਪਾਂ, ਉਦਾਂ ਹੀ ਆ।
ਰੇਟ ਕੀ ਹੈ ਇਹਦਾ?
ਇਹਦਾ 1,80,000 ਆ।
1,80,000। ਤੇ ਜਿਹੜਾ ਇੱਧਰ ਖੜਾ 475,
ਇਹਦਾ ਵੀ 1,80,000 ਆ। ਇਹ 99 ਮਾਡਲ ਆ, ਡਬਲ ਕਲੱਚ, ਡੈਕ ਡੁੱਕ ਲੱਗਿਆ ਹੋਇਆ, ਬੰਪਰ ਵਧੀਆ ਲੱਗਿਆ ਹੋਇਆ।
ਸਾਡੇ ਤੇ ਡਿੱਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਆ, ਟਾਇਰ ਅੱਧੇ ਕੁ ਹੈਗੇ ਨੇ, ਤਿੰਨੇ ਪੰਜਾਬ ਨੰਬਰ ਨੇ।
ਹਾਂ, ਟਾਇਰ ਅੱਧੇ ਕ ਹੈਗੇ ਆ, ਪੰਜਾਬ ਨੰਬਰ ਨੇ ਤਿੰਨੇ।
ਇਹਦਾ ਰੇਟ ਕੀ ਆ?
ਇਹਦਾ 180, ਇਹਦਾ ਵੀ 180, ਇਹਦਾ ਲੱਖ ਰੁਪਈਆ।
ਜਾਂ 5, ਇਹ 175, 175 ਤੇ ਕਰ ਦੇ, ਭਾਵੇਂ 5 ਮੇਰਾ ਹਜ਼ਾਰ ਕਰ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਇੱਧਰ ਖੜੇ ਨੇ 5310 ਕਾਲੇ ਢਿੱਡ ਵਾਲੇ, ਦੋ ਖੜੇ ਨੇ ਬਈ।
ਇੱਕ ਹਾਂਜੀ ਬਾਈ,
ਆਹ ਕਿੰਨਾ ਮਾਡਲ ਆ?
2010 ਮਾਡਲ ਆ ਬਾਈ, ਧਰਮੇ ਟੌਪ ਮਾਡਲ ਆ, ਹਿੱਸੇ ਖੁੱਲਦੇ ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ ਆ।
2000 ਟੌਪ ਮਾਡਲ। ਅੱਛਾ, ਹਿੱਸੇ ਖੋਲਦੇ ਵਾਲਾ, ਕਨੋਪੀ ਲੱਗੀ ਹੋਈ ਆ।
ਹਾਂ, ਕਨੋਪੀ ਇਹਦੇ ਵੀ ਲੱਗੀ ਹੋਈ ਆ।
ਨੰਬਰ ਕਿੱਥੋਂ ਦਾ ਇਹਦਾ?
ਟਰੈਕਟਰ ਸਾਰਾ ਓਰੀਜਨਲ ਆ, ਆਪਣਾ ਮਾਨਸੇ ਦਾ। ਹਾਂ
ਮਾਨਸੇ ਦਾ ਨੰਬਰ ਵਾਲਾ, ਸਰਕਾਰੀ ਨੰਬਰ ਪਲੇਟਾਂ ਵੀ ਲੱਗੀਆਂ ਪਈਆਂ ਨੇ।
ਹਾਂ, PB 31।
PV 31।
ਹਾਂਜੀ, ਇਹਦਾ ਆਪਾਂ 5 ਲੱਖ ਕਹਿੰਦੇ ਆ, ਕੋਈ ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ।
ਇਹਦਾ ਰੇਟ ਕੀ ਆ? 5 ਲੱਖ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਇਹ ਬਾਈ 9 ਮਾਡਲ ਆ।
ਤੇ ਜਿਹੜਾ ਇੱਧਰ ਖੜਾ 5310, ਇਹ 9 ਮਾਡਲ ਆ, ਇਹ ਵੀ ਸਾਰਾ ਟਰੈਕਟਰ ਅੱਧੇ ਕਿ।
ਟਰੈਕਟਰ ਇਹ ਵੀ ਓਰੀਜਨਲ ਹੀ ਆ ਸਾਰਾ, ਟਾਇਰ ਆਪਣੇ ਅੱਧੇ ਕੁ ਹੋਣੇ, ਪੰਜਾਬ ਨੰਬਰ ਆ। ਹਾਂਜੀ
ਹਾਂ, ਅਗ ਜੂ ਤਾਂ ਲੱਗੀ ਹੋਈ ਆ ਪਹਿਲਾਂ, ਜੇ ਕਿਸੇ ਸੱਜਣ ਨੇ ਸਿਸਟਮ ਲਵਾਉਣਾ ਲਵਾ ਲਿਓ, ਜੂ ਆਪਾਂ ਹੀ ਦੇ ਦਾਂਗੇ।
ਹਾਂਜੀ ਹਾਂਜੀ, ਇਹਦਾ ਵੀ ਜਾਇਜ਼ ਜਿਹੀ ਰੇਟ ਆ, ਇਹਦਾ 4.5 ਕਹਿੰਦੇ ਆ ਬਾਈ।
ਰੇਟ ਕੀ ਹੈ ਹੈਰੀ ਇਹਦਾ? ਇਹਦਾ 4.5 ਕਹਿੰਦੇ ਆ।
ਹਾਂ, ਵੇਟ ਬੂਟ ਇਹਦੇ ਵੀ ਲੱਗਿਆ ਹੋਇਆ ਮੂਹਰੇ।
ਆ ਗਿਆ ਅਰਜਨ, ਕਹਿੰਦੇ ਟਰਾਲੀ ਜਿੱਡੀ ਮਰਜ਼ੀ ਪਾ ਲਓ,
ਹਾਂਜੀ ਬਾਈ, ਹਾਂ ਝੋਟੇ ਟਰੈਕਟਰ ਨੇ ਪੂਰੇ, 20 ਮਾਡਲ ਆ,
ਝੋਟੇ ਟਰੈਕਟਰ ਨੇ, 20 ਮਾਡਲ ਆ, 605 ਅਲਟਰਾ,
ਪਹਿਲੇ ਨਾਮ ਆ, ਰਾਜਪੁਰੇ ਦਾ ਆਪਣਾ ਨੰਬਰ ਆ।
ਰਾਜਪੁਰੇ ਦਾ ਨੰਬਰ ਹੈ।
ਹਾਂਜੀ ਬਾਈ, ਕਨੋਪੀ ਜਮਾ ਨਵੀਂ ਲਾਤੀ।
ਕਨੋਪੀ ਜਮਾ ਨਵੀਂ ਲਾਤੀ, ਅੱਜ ਹੀ ਲਾਈ ਆ, ਅੱਜ ਹੀ ਲਾਈ ਆ ਸੱਜਣੋ, ਮੇਰੇ ਸਾਹਮਣੇ ਲਾਈ ਆ।
ਹਾਂ, ਇਹ ਆਪਾਂ ਹੀ ਲਾਈ ਆ, ਆਪਾਂ ਹੀ ਲਈ, ਅੱਜ ਹੀ ਲਾਈ ਆ। ਹਾਂ,
ਕਨੋਪੀ ਤੁਹਾਨੂੰ ਲਵਾਤੀ।
ਤੇ ਸਰਕਾਰੀ ਨੰਬਰ ਪਲੇਟ ਆ, ਬੰਪਰ ਬੂੰਪਰ ਸਾਰਾ ਕੁਝ ਲੱਗਿਆ ਹੋਇਆ ਹੈਗਾ, ਸਾਰਾ ਓਰੀਜਨਲ ਆ।
ਬੰਪਰ ਬੁੰਪਰ ਲਾਇਆ। ਹਾਂ, ਸਾਰਾ ਓਰੀਜਨਲ ਆ ਬਾਈ, ਕਿਤੋਂ ਵੀ ਨਹੀਂ ਕੋਈ ਵੀ ਖੁੱਲਿਆ ਹੋਇਆ ਹੋਵੇ।
ਪੈਰਦਾਨਾਂ ਦਾ ਚੈੱਕ ਕਰਾਈ,
ਥੋੜਾ ਜਿਹਾ ਆਪਣਾ 1500 ਘੰਟੇ ਚੱਲਿਆ ਹੋਇਆ ਬਾਈ, 1500 ਘੰਟੇ।
ਆ ਸਟicker ਚੈੱਕ ਕਰਾਈ, ਫਾਈਨਲ ਓਕੇ ਵਾਲਾ ਸਟicker ਹਜੇ ਹੋਇਆ, 1500 ਘੰਟੇ ਚੱਲਿਆ ਹੋਇਆ।
ਹਾਂ, ਆਹੀ ਚੀਜ਼ਾਂ ਦੱਸ ਦਿੰਦੀਆਂ ਨੇ।
ਰੇਟ ਕੀ ਆ ਹੁਣ ਹੈਰੀ ਇਹਦਾ?
ਇਹਦਾ 5 ਲੱਖ।
ਪੂਰਾ 5 ਲੱਖ।
ਹਾਂ, ਬਾਕੀ ਮਾਣ ਤਾਣ ਕਰ ਦਾਂਗੇ ਮੌਕੇ।
ਆ ਜਿਹੜਾ ਸਵਰਾਜ 855 ਖੜਾ ਮੂਹਰੇ, ਘੋੜਾ ਬੰਪਰ ਲੱਗਿਆ।
ਇਹ ਬਾਈ 21 ਮਾਡਲ ਆ, 20 ਦਾ ਮੈਨੂਫੈਕਚਰ ਆ, 21 ਦੇ ਤੀਜੇ ਮਹੀਨੇ ਦਾ ਨਿਕਲਿਆ ਹੋਇਆ।
ਅੱਛਾ, 21 ਦੇ ਤੀਜੇ ਮਹੀਨੇ ਦਾ ਨਿਕਲਿਆ ਹੋਇਆ।
ਹਾਂ ਹਾਂਜੀ, ਟਾਇਰ ਨਾਲ ਦੇ ਆ ਬਾਈ 80 85 ਪੈਸੇ।
ਟਾਇਰ ਟੂਰ ਤਾਂ ਫਿਰ ਹਜੇ ਨਾਲ ਦੇ ਹੋਣਗੇ। ਪਾਵਰ ਸਟੀਅਰਿੰਗ, ਸਾਰਾ ਟਰੈਕਟਰ ਸੀਲਡ ਹੈ, ਰੇਸ ਰੂ ਸਾਰੀ ਸੀਲ ਹਜੇ ਉਵੇਂ ਲੱਗੀ ਪਈ ਆ, ਛਤਰੀ ਵੀ ਜਮਾ ਨਵੀਂ।
ਹਾਂ ਹਾਂ, ਕੁਛ ਵੀ ਨਹੀਂ ਛੇੜਿਆ ਹੋਇਆ, ਸਾਰਾ ਉਦਾਂ ਹੀ ਆ
ਬਾਈ ਯਾਰ ਰਿੰਬ ਚੈੱਕ ਕਰਾਈ, ਸਫਾਈ ਚੈੱਕ ਕਰਾਇਓ ਰਿੰਬਾਂ ਦੀ। ਹੁਣ
ਸਾਰਾ ਹੀ ਬਾਈ। ਇੱਥੋਂ ਵੀ ਕਰਾ ਦੇ ਚਾਹੇ ਪੈਰਦਾਨ, ਆਹ ਚੀਜ਼ਾਂ ਹੋ ਗਈਆਂ, ਹਿੱਸਾ ਹੋ ਗਿਆ।
ਆ ਪੈਰਦਾਨ, ਕਲੱਚ ਵੀ ਨਹੀਂ ਮਿਲਾ ਹਜੇ ਤੱਕ ਖੁੱਲਿਆ ਨਾ, ਸਾਰਾ ਟਰੈਕਟਰ ਸੀਲਡ ਹੈ।
ਨਾ ਨਾ, ਸੀਲਡ ਆ, ਸੀਲਡ। ਹਾਂ, 1100-1200 ਘੰਟੇ ਚੱਲਿਆ ਹੋਇਆ।
11-1200 ਘੰਟੇ ਟਰੈਕਟਰ ਜਿਹੜਾ ਚੱਲਿਆ ਹੋਇਆ ਹੈਗਾ।
ਹਾਂਜੀ, ਇਹਦਾ 6.5 ਲੱਖ ਆ ਬਾਈ।
ਰੇਟ ਕੀ ਆ ਹੁਣ ਫਿਰ ਇਹਦਾ?
ਹਾਂ, ਘੋੜਾ ਬੰਪਰ ਲਾਇਆ ਹੋਇਆ,
6.5 ਲੱਖ ਰੁਪਇਆ। ਕੋੜਾ ਬੰਪਰ ਲੱਗਿਆ ਹੋਇਆ, ਪੈਪ ਦਾ ਨਿਕਲ ਚੈੱਕ ਕਰਾਈ ਬਾਈ।
ਉਦਾਂ ਹੀ ਆ ਜਿੱਦਾਂ।
6.5 ਲੱਖ ਰੁਪਏ।
ਹਾਂ,
ਮਾਣ ਤਾਂ ਇਹਨੇ ਚ ਖੁੱਲਾ ਕਰਦੀ।
ਕਰ ਦਾਂਗੇ, ਕੋਈ ਗੱਲ ਨਹੀਂ।
ਤੇ ਆ ਆ ਗਿਆ ਬਾਈ ਦਿਲਾਂ ਦੀ ਧੜਕਣ ਸਪੈਸ਼ਲ ਐਡੀਸ਼ਨ 3630।
ਹਾਂ, ਇਹ 22 ਮਾਡਲ ਆ, 23 ਦੀ ਕਾਪੀ ਆ।
ਕਿੰਨਾ ਮਾਡਲ ਆ ਇਹ? 22 ਮਾਡਲ ਆ, 23 ਦੀ ਕਾਪੀ ਆ, ਸਿਸਟਮ ਵਗੈਰਾ ਕਨੋਪੀ ਵਗੈਰਾ ਚੰਗੀ।
ਇਹਦੀ ਆਪਣੀ ਪੂਰੀ ਤਸੱਲੀ ਆ ਵੀਰੇ ਧਰਮੇ, ਆਪਾਂ ਘਰੇ ਹੀ ਰੱਖਿਆ ਹੋਇਆ ਸੀ ਟਰੈਕਟਰ, ਮੈਂ ਬਦਲ ਕੇ ਹੋਰ ਰੱਖ ਲਿਆ।
ਇਹ ਆਪਣੇ ਘਰ ਵਾਲਾ।
ਹਾਂ, ਟਾਇਰ ਟੂਰਾ ਮੈਂ ਹੀ ਪਵਾਇਆ, 10 ਨੰਬਰ ਦੇ ਟਾਇਰ ਪਾਇਆ, ਡੈਕ ਬਾਰ ਲਾਈਟ ਸਾਰਾ ਕੁਝ ਲਵਾਇਆ ਹੋਇਆ।
ਹਾਂ, BMW ਵਾਲੇ ਦਾ ਡੈਕ ਹੈ, ਮੂਹਰੇ ਵੱਡੀ LCD ਲਵਾਈ ਹੋਈ ਹੈ ਕਨੋਪੀ ਤੇ।
ਹਾਂਜੀ ਬਈ, ਸਾਰਾ ਓਰੀਜਨਲ ਆ ਟਰੈਕਟਰ, ਪੂਰੀ ਤਸੱਲੀ ਆ ਆਪਣੀ।
ਸਾਰਾ ਟਰੈਕਟਰ ਓਰੀਜਨਲ ਹੈ, ਪੂਰੀ ਤਸੱਲੀ ਹੈ ਇਹਦਾ।
ਹਾਂਜੀ
ਜਦੋਂ ਆਪਦੇ ਘਰ ਦਾ ਟਰੈਕਟਰ, ਹੈਰੀ ਕਹਿੰਦਾ ਵੀ ਆਪਦੇ ਘਰ ਦਾ ਹੈਗਾ, ਪੂਰੀ ਤਸੱਲੀ ਲੈ ਲਈ ਹੈਰੀ ਨੇ।
ਹਾਂ,
ਆ ਬਾਈ ਚੈੱਕ ਕਰਾਈ ਉਰੋਂ,
ਨਵਾਂ ਹੀ ਪਿਆ ਬਾਈ, ਕਿਤੋਂ ਵੀ ਨਹੀਂ ਕੁਛ।
ਜਮਾ ਨਵਾਂ। ਪੈਰਦਾਨ ਚੈੱਕ ਕਰਾ ਦੇ, ਮੈਟ ਵਗੈਰਾ ਉਮੀ, ਇਹ ਮਤਲਬ ਕੰਪਨੀ ਵਾਲੇ ਲੱਗੇ ਹੋਏ ਨੇ ਤੇ ਪਹਿਲੇ ਨਾਮ ਆ, ਨਾਲ ਦੀ ਟਾਇਰ ਨੇ।
ਹਾਂ ਹਾਂ, ਪਹਿਲੇ ਨਾਮ ਆ ਬਾਈ, ਨਾਲ ਦੀ ਟਾਇਰ ਟੂਰ ਆ ਸਾਰਾ। ਹਾਂਜੀ, ਪਿਛਲੇ।
ਚੱਲਿਆ ਕਿੰਨਾ ਕੁ ਹੈਗਾ ਹੈਰੀ ਇਹ?
ਇਹ 1100 ਘੰਟਾ ਚੱਲਿਆ ਹੋਇਆ ਬਾਈ।
1100 ਘੰਟੇ ਚੱਲਿਆ ਹੋਏਗਾ।
ਹਾਂ, ਇਹਦਾ 8.5 ਲੱਖ।
ਰੇਟ ਕੀ ਆ ਫਿਰ ਇਹਦਾ? 8.5 ਲੱਖ ਰੁਪਈਆ।
ਹਾਂਜੀ, ਕਰੀਪਰ ਗੇਅਰ ਚ ਆ ਇਹ।
ਠੀਕ ਆ। ਕਰੀਪਰ ਗੇਅਰ ਚ। ਅੱਛਾ ਹਾਂ, ਇਹ ਕਰੀਪਰ ਗੇਅਰ ਚ ਹੈ ਤੇ ਆ ਇੱਥੇ ਮਤਲਬ ਲਿਖਿਆ ਹੋਇਆ ਹੈਗਾ ਸਲੈਂਸਰ ਤੇ।
ਹਾਂ, ਇਹ ਆਰਡਰ ਤੇ ਹੀ ਆਉਂਦਾ, ਨਹੀਂ ਯੂਜੀ ਆਉਂਦਾ ਜ਼ਿਆਦਾ। ਹਾਂ,
ਠੀਕ ਹੈ। ਤੇ ਕਿੰਨਾ ਦੱਸਿਆ ਰੇਟ, ਇੱਕ ਵਾਰੀ ਦੁਬਾਰੇ ਦੱਸੀ?
ਇਹਦਾ ਬਾਈ 8.5। ਹਾਂਜੀ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨੀ।
8.5 ਲੱਖ ਰੁਪਏ, ਮਾਨਤਾਨ ਖੁੱਲ੍ਹਾ ਕਰ ਦੇਂਗੇ। ਤੇ ਜਿਹੜੇ ਇੱਧਰ ਖੜੇ ਨੇ ਫਾਰਮ ਟਰੈਕ 60 ਆ,
ਇਹ ਵੀਰੇ ਇਹ 99 ਮਾਡਲ ਆ ਜੀ, ਟਰੈਕਟਰ ਸਾਰਾ ਓਰੀਜਨਲ ਆ, ਸਾਰਾ ਸ਼ੋਅ ਦਾ ਹੋ ਗਿਆ, ਬਾਡੀ ਦਾ ਹੋ ਗਿਆ, ਰਿਮਾਂ ਦਾ, ਸਾਰਾ ਟਰੈਕਟਰ ਓਰੀਜਨਲ ਆ।
99, ਟਰੈਕਟਰ ਸਾਰਾ ਓਰੀਜਨਲ, ਸਾਰਾ ਟਰੈਕਟਰ ਓਰੀਜਨਲ ਹੈ।
ਐਨ ਦਿਖਾ ਦੇ ਬਾਈ ਨੇੜੇ ਤੋਂ, ਬਾਡੀ ਬੂਡੀ ਦਾ ਸਾਰਾ ਓਰੀਜਨਲ ਆ।
ਹਾਂ, ਬਾਡੀ ਦਾ ਸਾਰਾ ਟਰੈਕਟਰ ਚੈੱਕ ਕਰਾ ਦੇ ਬਾਈ।
ਹਾਂ,
ਹੁਣ ਹੈਰੀ ਇਹਦਾ ਰੇਟ ਕੀ ਆ?
ਇਹਦਾ ਬਾਈ ਆਪਾਂ ਕਹਿੰਦੇ 2,20,000 ਰੁਪਈਆ। ਹਾਂ, ਟਾਇਰ ਟੂਰ ਵੀ ਚੰਗੇ ਆ, ਕੋਈ ਪੈਸਾ ਲਾਉਣ ਦੀ ਲੋੜ ਨਹੀਂ, ਪੂਰੀ ਤਸੱਲੀ ਆ ਆਪਣੀ।
2,20,000। ਕੋਈ ਪੈਸਾ ਲਾਉਣ ਦੀ ਲੋੜ ਨਹੀਂ। ਹਾਂ, ਟਾਇਰ ਵਗੈਰਾ ਵੀ ਚੰਗੇ ਨੇ।
ਕੋਈ ਮਗਰਾੜ ਦਿਖਾ ਦੇ, ਕੋਈ ਗਲਿਆ ਪਚਿਆ ਹੋਵੇ, ਕੁਝ ਵੀ ਨਹੀਂ।
ਆਹ ਰਿੰਬ ਵਗੈਰਾ ਚੈੱਕ ਕਰਾ ਦੇ ਬਾਈ, ਤੇ ਆਹ ਰਿੰਬ ਵਗੈਰਾ ਵੀ ਚੈੱਕ ਕਰਾ ਦੇ।
ਹਾਂ, ਸਾਰਾ ਸਾਫ਼ ਪਿਆ ਬਾਈ।
ਤੇ ਹੁਣ ਇਹਦਾ ਰੇਟ ਤੂੰ ਦੱਸਤਾ 2,20,000 ਰੁਪਿਆ, ਮਾਨਤਾਨ ਕਿੰਨਾ ਕੁ?
ਹਾਂ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਹੋ ਜੂ। ਆ ਜਿਹੜਾ 60 ਖੜਾ ਇਹ ਡੀ ਦੋ, ਅੱਛਾ ਆਹ ਸਿੰਪਲ ਆ, ਡੀਲੈਕਸ ਹੈ,
ਇਹ ਦੋਨੇ 5 ਮਾਡਲ ਨੇ, ਇਹ ਡੀਲਕਸ ਮਾਡਲ ਆ, ਉਹ ਸਿੰਪਲ ਆ 60। ਹਾਂਜੀ, ਟਾਇਰ ਟੂਰ ਦੋਨਾਂ ਦੇ ਚੰਗੇ ਆ, ਪੰਜਾਬ ਨੰਬਰ ਨੇ।
ਦੋਨੇ ਪੰਜਾਬ ਨੰਬਰ ਨੇ।
ਹਾਂਜੀ, 2.5 ਲੱਖ ਦੋਨਾਂ ਦਾ ਹੀ, 2.5 ਲੱਖ ਰੁਪਈਆ।
ਇਹਦਾ ਰੇਟ ਕੀ ਆ ਫਿਰ? ਦੋਨਾਂ ਦਾ 2.5 ਲੱਖ। ਤੇ ਹੁਣ ਟਰਾਲੀਆਂ ਦੱਸ ਦਈਏ ਇੱਕ ਵਾਰੀ ਸੱਜਣਾ ਨੂੰ, ਤੇ ਟਰਾਲੀਆਂ ਵੀ ਹੁੰਦੀਆਂ ਨੇ।
ਟਰਾਲੀਆਂ ਵੀ ਦਿਖਾ ਦਿੰਦੇ।
ਉਹ ਕਿੰਨਾ ਸਾਈਜ਼ ਆ ਉਹਦਾ?
ਹਾਂਜੀ ਬਾਈ, 16 7 ਨੇ ਦੋਨੇ।
ਦੋਨੇ 16 7 ਨੇ।
ਹਾਂ,
ਤੇ ਰੇਟ ਕੀ ਆ ਫਿਰ ਇਹਨਾਂ ਦਾ?
ਇਹਨਾਂ ਦਾ 3.15 ਕਹਿੰਦੇ ਆ।
ਪੂਰੇ ਤਿੰਨ ਚ ਬਣ ਜੂ
ਹਾਂ, ਨਵੀਆਂ ਹੀ ਬਣਵਾਉਂਦੇ ਆ ਆਪਾਂ, ਆਪ ਹੀ ਬਣਵਾਉਂਦੇ ਆ।
15,000, ਮਤਲਬ 11 ਤੋਂ ਲੈ ਕੇ 16 ਤੱਕ, ਚਾਹੇ ਤੂੰ ਵੱਡੀ ਦਵਾਉਣੀ ਹੋਈ ਉਹ ਫੋਨ ਤੇ ਗੱਲ ਕਰ ਲਿਓ।
14 ਵੀ ਬਣਵਾ ਦਾਂਗੇ, ਜੈਕ ਵਾਲੀ, ਇਹ ਜੈਕ ਵਾਲੀ ਬਣਾ ਦਾਂਗੇ। ਹਾਂ। ਵੱਡੀ ਵੀ ਬਣਵਾ ਦਾਂਗੇ, 18 ਵੀ ਬਣਵਾ ਦਾਂਗੇ।
ਤੇ ਇਹ ਫਿਰ 3 ਲੱਖ ਚ ਦੇ ਦੇਗਾ ਤਾਂ?
3 ਲੱਖ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, 3 ਲੱਖ ਚ ਇਹ ਬਣ ਗਿਆ। ਜਿਹੜਾ 735 ਖੜਾ, ਇਹ ਵੀ ਦਿਖਾਉਣਾ।
ਇਹ ਵੀ ਦਿਖਾ ਦਿਓ ਬਾਈ।
ਲੈ ਇੱਧਰ 735 ਖੜਾ ਗਿਆ, ਕਿੰਨਾ ਮਾਡਲ ਹੈ ਇਹ?
98 ਮਾਡਲ ਆ ਵੀਰੇ।
ਇਹ 1998 ਮਾਡਲ ਆ।
ਟਰੈਕਟਰ ਇਹ ਵੀ ਓਰੀਜਨਲ ਆ ਸਾਰਾ, ਕਿਤੇ ਵੀ ਨਹੀਂ।
ਸਾਰਾ ਟਰੈਕਟਰ ਓਰੀਜਨਲ ਆ, ਸੋ ਦਾ ਵੀ ਓਰੀਜਨਲ ਆ।
ਸ਼ੋਅ ਦਾ ਹੋ ਗਿਆ, ਬਾਡੀ ਦਾ, ਮਗਰਾਟਾਂ ਦਾ।
ਟਾਇਰਾਂ ਦੀ ਕੰਡੀਸ਼ਨ ਘੱਟ ਹੈ, ਉਹ ਤੁਹਾਡੇ ਸਾਹਮਣੇ ਆ।
ਟਾਇਰਾਂ ਦੀ ਕੰਡੀਸ਼ਨ ਘੱਟ ਹੈ, ਹਾਂ। ਆ ਰਿਮ ਹੋਏ ਹੋਏ ਆ ਜ਼ਰੂਰ, ਕਾਲੇ ਕਰਾਏ ਆ।
ਰੇਟ ਕੀ ਹੈ?
ਹਾਂ ਹਾਂ, ਪੰਜਾਬ ਨੰਬਰ ਆ।
ਰਿੰਬ ਹੋਏ ਹੋਏ ਨੇ, ਇਹ ਵੀ ਸਾਹਮਣੇ ਆ ਹਨਾ। ਪੰਜਾਬ ਨੰਬਰ। ਰੇਟ ਕੀ ਹੈ ਇਹਦਾ?
ਇਹਦਾ 1,30,000 ਕਹਿੰਦੇ ਬਾਈ।
ਇੱਕ ਪੰਜ ਕਰਦੇ, ਸਵਾ ਚ ਹੀ ਕਰਦੇ।
ਕਰ ਦਾਂਗੇ, ਸਵਾ ਦਾ ਕਰ ਦਾਂਗੇ।
ਲਓ ਵੀ ਸੱਜਣੋ, ਸਵਾ ਚ 735 ਬਣ ਜੂ। ਤੇ ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ।
ਉਹ ਵੀ ਦਿਖਾ ਦੇ ਧਰਮੇ ਬਣੀ ਯਾਰ ਦੋ।
ਅੱਛਾ, ਦੋ ਟਰਾਲੀਆਂ ਉਧਰ ਖੜੀਆਂ ਨੇ ਪੁਰਾਣੀਆਂ।
ਹਾਂ,
ਕਿੰਨਾ ਕਿੰਨਾ ਸਾਈਜ਼ ਆ?
ਉਹ 13-7 ਆ ਇੱਧਰਲੀ, ਡਬਲ ਜੈਕ, ਰੇਲ ਦੇ ਹਿੱਸੇ ਵਾਲੀ ਆ।
ਅੱਛਾ, 13 7 ਹੈ, ਤੇ ਉਹ ਰੇਲ ਦੇ ਹਿੱਸੇ ਵਾਲੀ ਆ।
ਹਾਂ, ਉਹ ਬਾਈ 11 6.5 ਆ।
ਤੇ ਉਹ ਜਿਹੜੀ ਨਾਲ ਖੜੀ ਆ ਉਹ? 11 ਸਾਡੇ। ਇਹਦਾ ਰੇਟ ਕੀ ਆ 13 ਵਾਲੀ ਦਾ?
13-7 ਦਾ 240 ਕਹਿੰਦੇ ਆਪਾਂ। 30 31 ਕੁਇੰਟਲ ਦੀ ਹੋਣੀ, ਹੈਵੀ ਆ ਫੁੱਲ ਟਰਾਲੀ।
ਦੋ। ਅੱਛਾ, ਹੈਵੀ ਟਰਾਲੀ ਬਣੀ ਹੋਈ ਆ।
ਹਾਂ ਹਾਂ, ਬੈੱਡ ਵਿੱਚੇ ਪਿਆ, ਸਾਰਾ ਕੁਝ ਵਧੀਆ, ਫੁੱਲ ਓਕੇ।
ਫਰਸ਼ ਵਗੈਰਾ ਕਿਵੇਂ, ਵਧੀਆ? ਇਹਦਾ ਰੇਟ ਕੀ ਆ ਫਿਰ?
ਇਹਦਾ ਬਾਈ 240 ਆ। ਤੇ ਆਪਣਾ 11 6.5 ਵੀ ਜੈਕ ਵਾਲੀ ਆ।
240। ਓਕੇ, ਬੈੱਡ ਵਗੈਰਾ ਹੈਗਾ ਸਾਰਾ ਕੁਝ ਉਹਦਾ?
ਹਾਂ, ਵਧੀਆ, ਕੋਈ ਗਲੀ ਪਚੀ ਨਹੀਂ ਕਿਤੋਂ, ਫਰਸ਼ ਮਾੜਾ ਜਿਹਾ ਵੀ ਨਹੀਂ ਹੈਗਾ ਵੀ ਗਲਿਆ ਪਚਿਆ ਹੋਵੇ, ਸਾਰੀ ਸਾਫ ਆ ਪੂਰੀ। ਇਹਦਾ 1.25 ਲੱਖ ਕਹਿੰਦੇ ਆ।
1.25 ਲੱਖ, ਮਾਣ ਤਾਣ ਹੋਈ ਜਾਊ ਹਰ ਇੱਕ ਚੀਜ਼ ਦੇ ਵਿੱਚੋਂ।
ਹਾਂ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਤੇ ਦਿੱਤੂਪੁਰ ਜੱਟਾਂ ਪਹਿਲਾਂ ਹੀ ਪਤਾ ਤੁਹਾਨੂੰ, ਪਟਿਆਲਾ ਭਾਦਸੋਂ ਰੋਡ ਤੇ। ਤੇ ਨੰਬਰ ਹੈਰੀ ਹੋਣਾ ਦੇ ਸਾਰਿਆਂ ਦੇ, ਬਾਈ ਸੱਤੇ ਦਾ ਤੇ ਬਾਈ ਲਾਡੀ ਦਾ, ਉਹ ਸਕਰੀਨ ਤੇ ਚੱਲੀ ਜਾਂਦੇ ਆ, ਤਾਂ ਕਰ ਲਿਓ ਸੰਪਰਕ।
ਹਾਂਜੀ।